ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਇੱਕ ਨਵਾਂ ਕਾਰਨਾਮਾ, ਚੋਣ ਜ਼ਾਬਤੇ ਦੌਰਾਨ ਪੱਚੀ ਸੌ ਕਰੋੜ ਦਾ ਲੋਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਜਿਹੜਾ ਕਿ ਦੋ ਹਜ਼ਾਰ ਸੈਂਤੀ ਤੱਕ ਭਰਨਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਤਾਂ ਤੁਹਾਡੀ ਦੋ ਹਜ਼ਾਰ ਸਤਾਈ ਤੱਕ ਹੈ, ਤੇ ਜਿਹੜੇ ਹਾਲਾਤ ਨੇ ਪਤਾ ਨਹੀਂ ਸਤਾਈ ਤੋਂ ਪਹਿਲਾਂ ਹੀ ਲੋਕਾਂ ਨੇ ਤੁਹਾਨੂੰ ਉਰੋਂ ਭਜਾ ਦੇਣਾ, ਤੇ ਸੈਂਤੀ ਤੱਕ ਦਾ ਲੋਨ। ਔਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਦੋ ਸਾਲਾਂ ਦੇ ਵਿੱਚ ਪਝੱਤਰ ਹਜ਼ਾਰ ਕਰੋੜ ਦੇ ਲੋਨ ਤੱਕ ਤੁਹਾਡੀ ਸਰਕਾਰ ਪਹੁੰਚ ਚੁੱਕੀ ਹੈ। ਕੋਈ ਵੱਡਾ ਹਾਈਵੇ ਤੁਸੀਂ ਨਹੀਂ ਬਣਾਇਆ, ਹਸਪਤਾਲ ਤੁਸੀਂ ਨਹੀਂ ਬਣਾਇਆ, ਵੱਡਾ ਕੋਈ ਕਾਲਜ ਨਹੀਂ ਬਣਾਇਆ। ਇਹ ਪਝੱਤਰ ਹਜ਼ਾਰ ਕਰੋੜ ਲਾਇਆ ਕਿੱਥੇ? ਅਰਵਿੰਦ ਕੇਜਰੀਵਾਲ ਨੂੰ ਜਾਂ ਤਾਂ ਹੈਲੀਕਾਪਟਰਾਂ 'ਚ ਘੁਮਾਉਣ ਦੇ ਲਈ ਜਾਂ ਸਾਰੇ ਦੇਸ਼ ਦੇ ਵਿੱਚ ਇੱਕ ਇੱਕ ਪੇਜ ਦਾ ਇਸ਼ਤਿਹਾਰ ਜਿਹੜਾ ਲਾਇਆ ਅਰਵਿੰਦ ਕੇਜਰੀਵਾਲ ਦੇ ਮਗਰ, ਮਿਜ਼ੋਰਮ, ਨਾਗਾਲੈਂਡ, ਕੇਰਲਾ, ਮਨੀਪੁਰ। ਤੇ ਹਾਲਾਤ ਇਹ ਬਣੇ ਕਿ ਜੀ ਅਰਵਿੰਦ ਕੇਜਰੀਵਾਲ ਤਾਂ ਜੇਲ੍ਹ ਦੇ ਵਿੱਚ ਬੈਠਾ ਹੈ, punjab ਤੁਸੀਂ ਲਟਾਤਾ, ਲੋਕ ਅੱਜ ਤੁਹਾਨੂੰ ਲੱਭਦੇ ਫਿਰਦੇ ਨੇ, ਤੁਹਾਨੂੰ ਮੈਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਵੜਨਾ ਔਖਾ ਹੋਇਆ ਪਿਆ ਆਮ ਆਦਮੀ ਪਾਰਟੀ ਦਾ। ਇਹ ਹਾਲਾਤ ਸੀ। ਔਰ ਦਾਅਵੇ ਕੀ ਸੀ? ਓਕੇ ਜੀ, ਅਸੀਂ ਪੰਜਾਹ ਹਜ਼ਾਰ ਕਰੋੜ ਤਾਂ ਇੱਕ ਸਾਲ 'ਚ ਹੀ ਕਮਾ ਲਿਆ ਕਰਾਂਗੇ, ਰੇਤੇ 'ਚੋਂ ਇੰਨਾ ਕੱਢ ਲਾਂਗੇ, ਐਕਸਾਈਜ਼ 'ਚੋਂ ਐਡਾ ਕੱਢ ਲਾਂਗੇ। ਸੋ ਤੁਹਾਡੇ ਦਾਅਵਿਆਂ ਦੀ ਤਾਂ ਫੂਕ ਨਿਕਲੀ ਨਿਕਲੀ, ਤੁਸੀਂ ਤਾਂ punjab ਦੀ ਫੂਕ ਕੱਢਣ ਤੇ ਲੱਗੇ ਹੋ। ਭਗਵੰਤ ਮਾਨ ਸਾਹਿਬ, ਅੱਜ punjab ਦੀ ਜਨਤਾ ਜਵਾਬ ਮੰਗਦੀ ਹੈ, ਔਰ ਖਾਸ ਕਰਕੇ ਚੋਣ ਜ਼ਾਬਤੇ ਦੇ ਦੌਰਾਨ ਜਿਹੜਾ ਪੱਚੀ ਸੌ ਕਰੋੜ ਦਾ ਲੋਨ ਲਿਆ, ਕਿਉਂਕਿ ਤਨਖਾਹਾਂ ਤੁਸੀਂ ਮੁਲਾਜ਼ਮਾਂ ਨੂੰ ਦੇ ਨਹੀਂ ਰਹੇ, ਲਾਅ ਐਂਡ ਆਰਡਰ ਦਾ punjab ਦੇ ਵਿੱਚ ਪਹਿਲਾਂ ਹੀ ਬੁਰਾ ਹਾਲ ਹੈ, ਪੁਲਿਸ ਮੁਲਾਜ਼ਮਾਂ ਤੱਕ ਨੂੰ ਦੋ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ, ਇਹਦੀ ਕੀ ਜਵਾਬਦੇਹੀ? ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਇੱਕ ਨਵਾਂ ਕਾਰਨਾਮਾ, ਚੋਣ ਜ਼ਾਬਤੇ ਦੌਰਾਨ ਪੱਚੀ ਸੌ ਕਰੋੜ ਦਾ ਲੋਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਜਿਹੜਾ ਕਿ ਦੋ ਹਜ਼ਾਰ ਸੈਂਤੀ ਤੱਕ ਭਰਨਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਤਾਂ ਤੁਹਾਡੀ ਦੋ ਹਜ਼ਾਰ ਸਤਾਈ ਤੱਕ ਹੈ, ਤੇ ਜਿਹੜੇ ਹਾਲਾਤ ਨੇ ਪਤਾ ਨਹੀਂ ਸਤਾਈ ਤੋਂ ਪਹਿਲਾਂ ਹੀ ਲੋਕਾਂ ਨੇ ਤੁਹਾਨੂੰ ਉਰੋਂ ਭਜਾ ਦੇਣਾ, ਤੇ ਸੈਂਤੀ ਤੱਕ ਦਾ ਲੋਨ। ਔਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਦੋ ਸਾਲਾਂ ਦੇ ਵਿੱਚ ਪਝੱਤਰ ਹਜ਼ਾਰ ਕਰੋੜ ਦੇ ਲੋਨ ਤੱਕ ਤੁਹਾਡੀ ਸਰਕਾਰ ਪਹੁੰਚ ਚੁੱਕੀ ਹੈ। ਕੋਈ ਵੱਡਾ ਹਾਈਵੇ ਤੁਸੀਂ ਨਹੀਂ ਬਣਾਇਆ, ਹਸਪਤਾਲ ਤੁਸੀਂ ਨਹੀਂ ਬਣਾਇਆ, ਵੱਡਾ ਕੋਈ ਕਾਲਜ ਨਹੀਂ ਬਣਾਇਆ। ਇਹ ਪਝੱਤਰ ਹਜ਼ਾਰ ਕਰੋੜ ਲਾਇਆ ਕਿੱਥੇ? ਅਰਵਿੰਦ ਕੇਜਰੀਵਾਲ ਨੂੰ ਜਾਂ ਤਾਂ ਹੈਲੀਕਾਪਟਰਾਂ 'ਚ ਘੁਮਾਉਣ ਦੇ ਲਈ ਜਾਂ ਸਾਰੇ ਦੇਸ਼ ਦੇ ਵਿੱਚ ਇੱਕ ਇੱਕ ਪੇਜ ਦਾ ਇਸ਼ਤਿਹਾਰ ਜਿਹੜਾ ਲਾਇਆ ਅਰਵਿੰਦ ਕੇਜਰੀਵਾਲ ਦੇ ਮਗਰ, ਮਿਜ਼ੋਰਮ, ਨਾਗਾਲੈਂਡ, ਕੇਰਲਾ, ਮਨੀਪੁਰ। ਤੇ ਹਾਲਾਤ ਇਹ ਬਣੇ ਕਿ ਜੀ ਅਰਵਿੰਦ ਕੇਜਰੀਵਾਲ ਤਾਂ ਜੇਲ੍ਹ ਦੇ ਵਿੱਚ ਬੈਠਾ ਹੈ, punjab ਤੁਸੀਂ ਲਟਾਤਾ, ਲੋਕ ਅੱਜ ਤੁਹਾਨੂੰ ਲੱਭਦੇ ਫਿਰਦੇ ਨੇ, ਤੁਹਾਨੂੰ ਮੈਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਵੜਨਾ ਔਖਾ ਹੋਇਆ ਪਿਆ ਆਮ ਆਦਮੀ ਪਾਰਟੀ ਦਾ। ਇਹ ਹਾਲਾਤ ਸੀ। ਔਰ ਦਾਅਵੇ ਕੀ ਸੀ? ਓਕੇ ਜੀ, ਅਸੀਂ ਪੰਜਾਹ ਹਜ਼ਾਰ ਕਰੋੜ ਤਾਂ ਇੱਕ ਸਾਲ 'ਚ ਹੀ ਕਮਾ ਲਿਆ ਕਰਾਂਗੇ, ਰੇਤੇ 'ਚੋਂ ਇੰਨਾ ਕੱਢ ਲਾਂਗੇ, ਐਕਸਾਈਜ਼ 'ਚੋਂ ਐਡਾ ਕੱਢ ਲਾਂਗੇ। ਸੋ ਤੁਹਾਡੇ ਦਾਅਵਿਆਂ ਦੀ ਤਾਂ ਫੂਕ ਨਿਕਲੀ ਨਿਕਲੀ, ਤੁਸੀਂ ਤਾਂ punjab ਦੀ ਫੂਕ ਕੱਢਣ ਤੇ ਲੱਗੇ ਹੋ। ਭਗਵੰਤ ਮਾਨ ਸਾਹਿਬ, ਅੱਜ punjab ਦੀ ਜਨਤਾ ਜਵਾਬ ਮੰਗਦੀ ਹੈ, ਔਰ ਖਾਸ ਕਰਕੇ ਚੋਣ ਜ਼ਾਬਤੇ ਦੇ ਦੌਰਾਨ ਜਿਹੜਾ ਪੱਚੀ ਸੌ ਕਰੋੜ ਦਾ ਲੋਨ ਲਿਆ, ਕਿਉਂਕਿ ਤਨਖਾਹਾਂ ਤੁਸੀਂ ਮੁਲਾਜ਼ਮਾਂ ਨੂੰ ਦੇ ਨਹੀਂ ਰਹੇ, ਲਾਅ ਐਂਡ ਆਰਡਰ ਦਾ punjab ਦੇ ਵਿੱਚ ਪਹਿਲਾਂ ਹੀ ਬੁਰਾ ਹਾਲ ਹੈ, ਪੁਲਿਸ ਮੁਲਾਜ਼ਮਾਂ ਤੱਕ ਨੂੰ ਦੋ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ, ਇਹਦੀ ਕੀ ਜਵਾਬਦੇਹੀ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।